ਬਹੁਤ ਬਹੁਤ ਧੰਨਵਾਦ ਛੰਨਾ ਸਾਹਿਬ ਦਾ। ਮੈਂ ਹੁਣ ਬੇਨਤੀ ਕਰਾਂਗਾ ਬਾਬਾ ਲਖਵੀਰ ਸਿੰਘ ਜੀ ਸੌਟੀ, ਉਸ ਤੋਂ ਬਾਅਦ ਅਗਲੇ ਬੁਲਾਰੇ ਅਮਰਜੀਤ ਸਿੰਘ ਜੀ ਵਰਗੁਜਰਾ, ਉਹ ਵੀ ਨੇੜੇ ਰਹਿਣ। ਬਾਬਾ ਲਖਵੀਰ ਸਿੰਘ ਜੀ।
ਸੈਂਟਰ ਤੇ ਪੰਜਾਬ ਦੀ ਗਵਰਨਮੈਂਟ ਨੇ ਸਾਡੇ ਸੰਦੀਪ ਸਿੰਘ ਸੰਘੀ ਤੇ ਜੋ ਜ਼ੁਲਮ ਕੀਤਾ, ਉਸ ਜ਼ੁਲਮ ਦੇ ਖਿਲਾਫ ਅੱਜ ਪਟਿਆਲਾ ਜੇਲ੍ਹ ਅੱਗੇ ਇਕੱਠੇ ਹੋਏ ਸਿੱਖ ਕੌਮ ਦੇ ਮਹਾਨ ਆਗੂ, ਵੱਖ-ਵੱਖ ਜਥੇਬੰਦੀਆਂ ਦੇ ਮਹਾਨ ਆਗੂ, ਸਾਧ ਸੰਗਤ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਆਪਣੇ ਨਾਲ ਨਵੀਂ ਤੋਂ ਨਵੀਂ ਵਧੀਕੀ ਹੁੰਦੀ ਆ। ਹਰ ਰੋਜ਼ ਸਿੱਖ ਕੌਮ ਦੇ ਨਾਲ ਕੋਝਾ ਮਜ਼ਾਕ ਕੀਤਾ ਜਾਂਦਾ, ਜੋ ਅਸੀਂ ਆਪਣੇ ਪਿੰਡੇ ਤੇ ਹੰਢਾਉਣੇ ਆ ਤੇ ਮਾਨਸਿਕ ਤੌਰ ਤੇ ਵੀ ਹੰਢਾਉਣੇ ਆ। ਹੱਲ ਕੋਈ ਨਹੀਂ ਹੋ ਰਿਹਾ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ ਤੇ ਪ੍ਰਸ਼ਾਸਨ ਆ, ਇਹ ਸਾਰੇ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਤਿਪਤ ਹੋ ਕੇ ਸਾਡੇ ਸੂਰਮਿਆਂ ਨੂੰ ਖਤਮ ਕਰਨਾ ਚਾਹੁੰਦੇ ਨੇ। ਜਿਹੜੀਆਂ ਕੋਰਟਾਂ ਨੇ, ਸੁਪਰੀਮ ਕੋਰਟ ਇੰਡੀਆ ਦੀ ਮਹਾਨ ਕੋਰਟ, ਉਸ ਵੱਲੋਂ ਆਰਡਰ ਜਾਰੀ ਹੁੰਦਾ ਕਿ ਕੋਈ ਵੀ ਸਜ਼ਾ ਪੂਰੀ ਕਰ ਚੁੱਕਿਆ, ਉਹਨੂੰ ਤੁਰੰਤ ਛੱਡਿਆ ਜਾਵੇ। ਪਰ ਅਸੀਂ ਆਪਣੇ ਬੰਦੀ ਸਿੰਘਾਂ ਨੂੰ ਛੁਡਾਉਣ ਦੇ ਲਈ ਕਿੰਨੇ ਸਾਲਾਂ ਤੋਂ ਲਗਾਤਾਰ ਧਰਨੇ, ਮੁਜ਼ਾਹਰੇ, ਰੋਸ ਕਰ ਰਹੇ ਹਾਂ। ਉਹ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਸੁਪਰੀਮ ਕੋਰਟ ਦੀਆਂ। ਫਿਰ ਛੋਟੇ ਮੋਟੇ ਕੋਰਟਾਂ ਦੀ ਇੱਥੇ ਕੀ ਚੱਲੂਗੀ, ਇਹ ਆਪਾਂ ਸਾਰੇ ਸਮਝਦਾਰ ਹਾਂ। ਬੜੀ ਹੀ